ਅੱਜ ਪਟਿਆਲਾ ਵਿਖੇ ਸੀਟ ਰੈਨਾ ਉਦਵ ਵਾਲਾ ਸਾਹਿਬਾ ਠਾਕਰੇ ਦੀ ਮੁੱਖ ਦਫਤਰ ਜੋ ਕਿ ਰਾਜਪੁਰਾ ਰੋਡ ਸਾਹਮਣੇ ਕੁਮਾਰਸਵਾ ਸਕੂਲ ਗਰਾਊਂਡ ਦੇ ਬਾਹਰ ਸਥਿਤ ਹੈ ਉਥੇ ਪਾਇਲ ਮਲਿਕ ਅਤੇ ਅਰਮਾਨ ਮਰੀਦ ਦਾ ਪੁਤਲਾ ਫੁਕੇ ਰੋਸ ਪਰਦਰਸ਼ਨ ਕੀਤਾ ਗਿਆ ਇਸ ਰੋਸ ਪਰਦਰਸ਼ਨ ਦੀ ਅਗਵਾਈ ਕਰ ਰਹੇ ਰੁਪਿੰਦਰ ਲੋਚਮ ਵਾਈਸ ਪ੍ਰਧਾਨ ਪੰਜਾਬ ਅਤੇ ਪਟਿਆਲਾ ਜ਼ਿਲ੍ਹਾ ਪ੍ਰਭਾਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਸ਼੍ਰੀ ਕਾਲੀ ਮਾਤਾ ਜੀ ਦਾ ਸਰੂਪਤਾ ਨਾ ਕਰਕੇ Hindu ਧਰਮ ਦੇ ਵਿੱਚ ਬੇਦੀ ਮੰਨੀ ਜਾਂਦੀ ਹੈ ਅਸੀਂ ਦੀ ਸਖਤ ਈਂਦਾ ਕਰਦੇ ਆਂ ਅਤੇ ਮੰਗ ਕਰਦੇ ਆਂ ਕਿ ਇਹ ਜੇ ਲੋਕਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਅੱਜ ਪ੍ਰਧਾਨ ਜੇ ਅਰਮਾਨ ਮਲਿਕ ਦਾ ਪੁਤਲਾ ਫੁਕਿਆ ਤੁਸੀਂ ਕਿਸ ਵਜ੍ਹਾ ਨਾਲ ਫੁਕਿਆ ਕੀ ਕਾਰਨ ਹੈ? ਮੈਂ ਰਵਿੰਦਰ ਲੋਚਮ ਸ਼ਿਵਸਨ ਉਹ ਤੋਂ ਬਾਰਾ ਸਾਹੂ ਠਾਕਰੇ ਦਾ ਵਾਇਸ ਪ੍ਰਧਾਨ ਪੰਜਾਬ ਪਟਿਆਲੇ ਜ਼ਿਲ੍ਹੇ ਦਾ ਪ੍ਰਵਾਦੀ। ਸੋਸ਼ਲ ਮੀਡੀਆ ਦੇ ਉੱਪਰ ਅਰਮਾਨ ਮਲਿਕ ਪਾਇਲ ਮਲਿਕ ਔਰ ਰਿਤਿਕਾ ਦੀ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ ਕਿਉਂਕਿ ਪਾਇਲ ਮਲਿਕ ਨੇ ਜੋ ਮਾਤਾ ਸਾਰੀ ਸਤਕਾਰ ਜੋ ਕਾਲੀ ਮਾਤਾ ਮੰਦਿਰ ਦੇ ਕੋਲੇ ਕਾਲੀ ਮਾਤਾ ਜੀ ਨੇ ਉਹਨਾਂ ਦਾ ਜਿਹੜਾ ਸਰੂਪ ਧਾਰਿਆ ਸੀਗਾ ਔਰ ਰਮਾਨ ਨੇ ਹਨੂਮਾਨ ਜੀ ਦਾ ਰੂਪ ਧਾਰਿਆ ਸੀਗਾ ਉਹਦੇ ਖਿਲਾਫ ਅੱਜ ਉਹਦਾ ਪੁਤਲਾ ਫੁਕਿਆ ਗਿਆ ਇਹਦੇ ਖਿਲਾਫ ਜਲਦੀ ਉਹ ਸਖਤ ਕਾਨੂੰਨੀ ਕਾਰਵਾਈ ਕਰਵਾਵਾਂਗੇ ਸੀ ਪ੍ਰਧਾਨ ਜੀ ਭਰੂਣਾ ਵੱਲੋਂ ਦੇਖਿਆ ਗਿਆ ਸਾਰੇ ਹਿੰਦੂ ਜਥੇਬੰਦੀ ਇਕੱਠੇ ਹੋਏ ਸੀ ਕਾਲੀ ਮਾਤਾ ਮੰਦਰ 'ਚ ਤੇ ਉਹਨਾਂ ਵੱਲੋਂ ਮਾਫੀ ਵੀ ਮੰਗੀ ਗਈ ਸੀ ਤੇ ਉਹਨਾਂ ਨੂੰ ਦੰਡ ਵੀ ਲਾਇਆ ਗਿਆ ਸੀ ਪਰ ਫੇਰ ਅੱਜ ਫੇਰ ਉਹਨਾਂ ਦਾ ਪੁਤਲਾ ਫੁਕਿਆ ਗਿਆ ਨਹੀਂ ਸਾਨੂੰ ਨਹੀਂ ਪਤਾ ਕਿ ਉਹਨਾਂ ਨੇ ਮਾਫੀ ਕਿਉਂ ਦਿੱਤੀ ਆ ਹਿੰਦੂ ਸਮਾਜ ਜਿਹੜਾ ਆਪਸ ਵਿੱਚ ਵਾਟੇ ਹੋਏ ਨੇ ਜੋ ਸੰਸਾਧ ਜੋ ਹਿੰਦੂ ਧਰਮ ਦੇ ਬਾਰੇ ਕੋਈ ਵੀ ਦੇਵੀ ਦੇਵਤਾ ਬਾਰੇ ਗਲਤ ਬੋਲੇਗਾ ਜਾਂ ਲਿਖੇਗਾ ਅਸੀਂ ਤਾਂ ਪੂਰੀ ਕਾਰਵਾਈ ਕਰਾਵਾਂਗੇ ਸਾੰਨ ਪਤਾ ਉਹਨਾਂ ਨੇ ਕਿਉਂ ਮaaf ਕੀਤਾ ਉਹਦਾ ਮaaf ਕਰਨ ਦਾ ਕਾਰਨ ਕੀ ਹੈ ਤਾਂ ਹੀ ਐਸੇ ਲੋਕਾਂ ਦਾ ਹੌਸਲੇ ਬਲੰਦ ਹੁੰਦੇ ਨੇ ਜਿਹੜੇ ਇਹੋ ਜਿਹੇ ਲੋਕ ਹਿੰਦੂ ਸਮਾਜ ਜਿਹਦਾ ਮaaf ਕਰ ਦਿੰਦਾ ਪਰ ਵੀਡੀਓ 'ਚ ਪ੍ਰਧਾਨ ਜੀ ਦੇਖਿਆ ਜਾ ਰਿਹਾ ਕੁਝ ਚਲੋ ਬਣਾਈਏ ਚੀਜ਼ ਆਪਾਂ ਮੰਨਦੇ ਹਾਂ ਗਲਤ ਪਰ ਐਸਾ ਕੀ ਸੀ ਜਿਹੜਾ ਜਿਹੜਾ ਪੁਤਲਾ ਫੁਕਣਾ ਪਿਆ ਮਾਤਾ ਦੇ ਰੂਪ ਧਾਰਨਾ ਜੀ ਬਣਾਇਆ ਸਾਡੇ ਚਰਤਕੂ ਪੰਚਾਂ ਰੰਗਰੀ ਜੇ ਹੁੰਦੇ ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀਗੀ ਉਹਨਾਂ ਦੇ ਜਾਣ ਤੋਂ ਬਾਅਦ ਹਰ ਕੋਈ ਬੰਦਾ ਉੱਠ ਕੇ ਜਿਹੜਾ ਹਿੰਦੂਸਤਾਨ ਦਾ ਅਫਮਾਨ ਕਰ ਰਿਹਾ ਉਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਹੁਣ ਉਹ ਦੇਖਿਆ ਜਾ ਰਿਹਾ ਜੀ ਜਿਹੜੀ ਉਹਨਾਂ ਦੀ ਪਤਨੀ ਹੈ ਉਹ ਬਿਮਾਰ ਹੋਈ ਪਈ ਹੈ ਅਰਮਾਨ ਮਾਲਿਕ ਦੀ ਸੀਰੀਅਸ ਹੈ ਮਤਲਬ ਉਹ ਟੈਨਸ਼ਨ ਲੈ ਕੇ ਨੇ ਜਿਆਦਾ ਉਹ ਟੈਨਸ਼ਨ ਨਹੀਂ ਲੈ ਜੀ ਸਾਰਾ ਡਰਾਮੇ ਵਾਲੀ ਕਰਦੇ ਨੇ ਸਾਨੂੰ ਉਹਨਾਂ ਕੋਈ ਮਤਲਬ ਨਹੀਂ ਹੈ ਜੀ ਧਰਮ ਦਾ ਅਫਮਾਨ ਕਰੇਗਾ ਤਾਂ ਹਿੰਦੂ ਧਰਮ ਵਿੱਚ ਕੁਝ ਹਿੰਦੂ ਜੱਥੇਬੰਦੀਆਂ ਉਹਨਾਂ ਦਾ ਸਹਿਯੋਗ ਕਰ ਰਹੇ ਨੇ ਉਹਨਾਂ ਦਾ ਹਾਲ ਚਾਲ ਪੁੱਛਿਆ ਹੈ ਉਹਨਾਂ ਨਾਲ ਇਹ ਜਿਹੜਾ ਇਹ ਜਿਹੜੇ ਹਿੰਦੂ ਸਮਾਜ ਨਾਲ ਸੀ ਨਹੀਂ ਹੈਗੇ ਸਾਡਾ ਆਪਣਾ ਸਾਡਾ ਜਿਹੜਾ ਪ੍ਰੋਗਰਾਮ ਹੈ ਸਾਡਾ ਅਸੀਂ ਖਲਾਫ ਹੈ ਜੀ ਇਹ ਕਿਨੇ ਮਾਫ ਜਿੱਤਾ ਕਿਉਂ ਕੀਤਾ ਉਹਦਾ ਕਾਰਨ ਕੀ ਹੈ ਉਹਨਾਂ ਨੂੰ ਪਤਾ ਹੋਊਗਾ ਹੁਣ ਤੁਸੀਂ ਤੁਹਾਡੀ ਮੇਨ ਮੰਗ ਕੀ ਹੈ ਫਿਰ ਮੇਨ ਮੰਗ ਉਹਦੇ ਖਲਾਫ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਉਹਦਾ ਖਲਾਫ ਪਰਚਾ ਕਰਾਵਾਂਗੇ ਅਸੀਂ ਠੀਕ ਆਦੇ ਪਟਿਆਲਾ ਵਿਖੇ ਇਹ ਚੀਜ਼ ਤੇਨਾ ਉਦਵ ਵਾਲਾ ਸਾਹਿਬ ਠਾਕਰੇ ਦੇ ਮੁੱਖ ਦਫਤਰ ਜੋ ਕਿ ਰਾਜਪੁਰਾ ਰੋਡ ਸਾਹਮਣੇ ਕੁਮਾਰਸਵਾ ਸਕੂਲ ਗਰਾਊਂਡ ਦੇ ਬਾਹਰ ਸਥਿਤ ਹੈ ਉਥੇ ਪਾਇਲ ਮਰੀਕ ਤੇ ਅਰਮਾਨ ਮਰੀਕ ਦਾ ਪਤਲਾ ਫੁਕੇ ਰੋਸ ਪਰ ਰਜਿਸਟਰ ਕੀਤਾ ਗਿਆ ਇਹ ਰੋਜ਼ ਫੜ ਰਚੰਦੀ ਇਕ ਵਾਈ ਕਰ ਰਹੇ ਰੁਪਿੰਦਰ ਲੋਚਮ ਵਾਈਸ ਪ੍ਰਧਾਨ ਪੰਜਾਬ ਅਤੇ ਪਟਿਆਲਾ ਜ਼ਿਲ੍ਹਾ ਪਰਿਵਾਰੀ ਨੇ ਮੀਡੀਆ ਨਾਲ ਗਲਬਾ ਕਰਦੇ ਆ ਕਿਹਾ ਕਿ ਸ਼੍ਰੀ ਕਾਲੀ ਮਾਤਾ ਜੀ ਦਾ ਸਰੂਪਤਾ ਨਾ ਕਰਕੇ Hindu ਧਰਮ ਦੇ ਵਿੱਚ ਬੇਦੀ ਬੰਨੀ ਜਾਂਦੀ ਹੈ ਅਸੀਂ ਇਸ ਦੀ ਸਖਤ ਨਿੰਦਾ ਕਰਦੇ ਆ ਅਤੇ ਮੰਗ ਕਰਦੇ ਆ ਕਿ ਜੇ ਲੋਕਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਅੱਜ ਪ੍ਰਧਾਨ ਜੇਰਮਾਨ ਮਲਿਕ ਦਾ ਪੁਤਲਾ ਫੁੱਕਿਆ ਤੁਸੀਂ ਕਿਸ ਵਜ੍ਹਾ ਨਾਲ ਫੁੱਕਿਆ ਕੀ ਕਾਰਨ ਹੈ ਮੈਂ ਰੁਪਿੰਦਰ ਲੋਚਮ ਸ਼ਿਵਸਨ ਉਹ ਤੋਂ ਬਾਰਾ ਸਾਹ ਖਾਕਰੇ ਦਾ ਵਾਈਸ ਪ੍ਰਧਾਨ ਪੰਜਾਬ ਪਟਿਆਲਾ ਜ਼ਿਲ੍ਹੇ ਦਾ ਪਰਿਵਾਰੀ ਸੋਸ਼ਲ ਮੀਡੀਆ ਦੇ ਉੱਪਰ ਅਰਮਾਨ ਮੋਲਿਕ ਪਾਇਲ ਮਲਿਕ ਔਰ ਰਿਤਿਕਾ ਦੀ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ ਕਿਉਂਕਿ ਪਾਇਲ ਮਲਿਕ ਨੇ ਜੋ ਮਾਤਾ ਸਾਰੀ ਸਤਕਾਰ ਜੋ ਕਾਲੀ ਮਾਤਾ ਮੰਦਿਰ ਦੇ ਵਿਰੇ ਕਾਲੀ ਮਾਤਾ ਜੀ ਨੇ ਉਹਨਾਂ ਦਾ ਜਿਹੜਾ ਸਰੂਪ ਧਾਰਿਆ ਸੀਗਾ ਔਰ ਅਰਮਾਨ ਨੇ ਹਨੂਮਾਨ ਜੀ ਦਾ ਰੂਪ ਧਾਰਿਆ ਸੀਗਾ ਉਹਦੇ ਖਿਲਾਫ ਅੱਜ ਉਹਦਾ ਪਤਲਾ ਫੁੱਕਿਆ ਗਿਆ ਇਹਦੇ ਖਿਲਾਫ ਜਲਦੀ ਸਖਤ ਤਰ੍ਹਾਂ ਕਾਰਵਾਈ ਕਰਵਾਵਾਂਗੇ ਪ੍ਰਧਾਨ ਜੀ ਭਰੂਨਾ ਵੱਲੋਂ ਦੇਖਿਆ ਗਿਆ ਸਾਰੇ ਹਿੰਦੂ ਜਥੇਬੰਦੀ ਇਕੱਠੇ ਹੋਏ ਸੀ ਕਾਲੀ ਮਾਤਾ ਮੰਦਿਰ 'ਚ ਤੇ ਉਹਨਾਂ ਵੱਲੋਂ ਮਾਫੀ ਵੀ ਮੰਗੀ ਗਈ ਸੀ ਤੇ ਉਹਨਾਂ ਨੂੰ ਦੰਡ ਵੀ ਲਾਇਆ ਗਿਆ ਸੀ ਪਰ ਫੇਰ ਅੱਜ ਫੇਰ ਉਹਨਾਂ ਉ ਪਤਲਾ ਫੁੱਕਿਆ ਗਿਆ ਨਹੀਂ ਸਾਨੂੰ ਨਹੀਂ ਪਤਾ ਕਿ ਉਹਨਾਂ ਨੇ ਮਾਫੀ ਕਿਉਂ ਦਿੱਤੀ ਆ ਹਿੰਦੂ ਸਮਾਜ ਜਿਹੜਾ ਆਪਸ ਵਿੱਚ ਵਾਟੇ ਹੋਏ ਨੇ ਜੋ ਸੰਸਾਪ ਜੋ ਹਿੰਦੂ ਧਰਮ ਦੇ ਬਾਰੇ ਕੋਈ ਵੀ ਦੇਵੀ ਦੇਵਤਾ ਬਾਰੇ ਗਲਤ ਬੋਲੇਗਾ ਜਾਂ ਲਿਖੇਗਾ ਅਸੀਂ ਤਾਂ ਪੂਰੀ ਕਾਰਵਾਈ ਕਰਾਵਾਂਗੇ ਸਾਨੂੰ ਨਹੀਂ ਪਤਾ ਉਹਨਾਂ ਨੇ ਕਿਉਂ ਮਾਫ ਕੀਤਾ ਉਹਦਾ ਮਾਫ ਕਰਨ ਦਾ ਕਾਰਨ ਕੀ ਆ ਤਾਂ ਹੀ ਐਸੇ ਲੋਕਾਂ ਦਾ ਹੌਸਲੇ ਬਲੰਦ ਹੁੰਦੇ ਨੇ ਜਿਹੜੇ ਇਹੋ ਜਿਹੇ ਲੋਕ ਹਿੰਦੂ ਸਮਾਜ ਜਿਹਦਾ ਮਾਫ ਕਰ ਦਿੰਦਾ ਪਰ ਵੀਡੀਓ 'ਚ ਪ੍ਰਧਾਨ ਜੀ ਦੇਖਿਆ ਜਾ ਰਿਹਾ ਕੁਝ ਚਲੋ ਬਣਾਈਏ ਚ ਜੇ ਆਪਾਂ ਮੰਨਦੇ ਆ ਗਲਤ ਆ ਪਰ ਐਸਾ ਕੀ ਸੀ ਜਿਹੜਾ ਅਜ ਉਹ ਪੁਤਲਾ ਫੁਕਣਾ ਬੈਠਾ ਮਾਤਾ ਦੇ ਰੂਪ ਧਾਰਨਾ ਜੀ ਮਨਾਏ ਸਾਡੇ ਜਰਤਗੁਰ ਪੰਚ ਅਨੰਦ ਗਰੀ ਜੀ ਹੁੰਦੇ ਕਿਸੇ ਹਿੰਮਤ ਨਹੀਂ ਹੁੰਦੀ ਸੀਗੀ ਉਹਨਾਂ ਦੇ ਜਾਣ ਤੋਂ ਬਾਅਦ ਅਰ ਹਰ ਕੋਈ ਬੰਦਾ ਉੱਠ ਕੇ ਜਿਹੜਾ ਹਿੰਦੂਤਾਂ ਦਾ ਬੇਇਮਾਨ ਕਰ ਰਿਹਾ ਉਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਹੁਣ ਉਹ ਦੇਖਿਆ ਜਾ ਰਿਹਾ ਜੀ ਜਿਹੜੀ ਉਹਨਾਂ ਦੀ ਪਤਨੀ ਹੈ ਉਹ ਬਿਮਾਰ ਹੋਈ ਪਈ ਐ ਾਰਮਾਨ ਮਾਲਿਕ ਦੀ ਸੀਰੀਅਸ ਐ ਮਤਲਬ ਉਹ ਟੈਨਸ਼ਨ ਲੈ ਕੇ ਨਹੀਂ ਜਾਦਾ ਬਈ ਟੈਨਸ਼ਨ ਨਹੀਂ ਲਈ ਸਾਬ ਡਰਾਮੇबाजी ਕਰਦੇ ਨੇ ਸਾਨੂੰ ਉਹਨਾਂ ਕੋਈ ਮਤਲਬ ਨਹੀਂ ਐ ਜੀ ਧਰਮ ਦਾ ਬਿਮਾਰ ਕਰੇਗਾ ਤਾਂ Hindu ਧਰਮ ਦਾ ਕੁਝ Hindu ਜੱਥੇਬੰਦੀਆਂ ਉਹਨਾਂ ਦਾ ਸਹਿਯੋਗ ਕਰ ਰਹੇ ਨੇ ਉਹਨਾਂ ਦਾ ਹਾਲ ਚਾਲ ਪੁੱਛਿਆ ਹੈ ਉਹਨਾਂ ਨਾਲ ਇਹ ਜਿਹੜਾ ਇਹ ਜਿਹੜਾ Hindu ਸਮਾਜ ਦਾ ਸੀਨੀਅਰ ਹੈ ਸਾਡਾ ਆਪਣਾ ਸਾਡਾ ਜਿਹੜਾ ਪ੍ਰੋਗਰਾਮ ਹੈ ਸਾਡਾ ਅਸੀਂ ਖਿਲਾਫ ਹੈ ਇਹ ਚੀਜ਼ ਕਿਨੇ ਮਾਫ ਜਿੱਤਾ ਕਿਉਂ ਕੀਤਾ ਉਹਦਾ ਕਾਰਨ ਕੀ ਐ ਉਹਨਾਂ ਨੂੰ ਪਤਾ ਹੋਊਗਾ ਹੁਣ ਤੁਸੀਂ ਤੁਹਾਡੀ ਮੇਨ ਮੰਗ ਕੀ ਐ ਫਿਰ ਮੇਨ ਮੰਗ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਉਹਦਾ ਖ take